ਅਕਾਲ ਜੀ, ਮੈਂ ਹਰਦੀਪ ਕੌਰ, ਜੋ ਕਿ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ LIDHRAN ਦੀ ਵਿਦਿਆਰਥਣ ਹਾਂ। ਮੈਂ ਅੱਜ ਤੁਹਾਡੇ ਸਾਹਮਣੇ ਛੁੱਟੀਆਂ ਦਾ ਕੰਮ ਹੱਲ ਕਰੂੰਗੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹੁਣ ਛੁੱਟੀਆਂ ਹੋ ਰਹੀਆਂ ਹਨ, ਇਸ ਦੇ ਸੰਬੰਧ ਵਿੱਚ ਮੈਂ ਜਮਾਤ ਪਹਿਲੀ ਦਾ ਛੁੱਟੀਆਂ ਦਾ ਕੰਮ ਹੱਲ ਕਰੂੰਗੀ। ਦੇਖੋ, ਉਰੇ ਆਪਣਾ ਨਾਮ ਦਿੱਤਾ ਗਿਆ। ਉਰੇ ਆਪਾਂ ਬੱਚਿਓ ਆਪਣਾ ਨਾਮ ਲਿਖਣਾ ਤੇ ਸੈਕਸ਼ਨ, ਜਮਾਤ ਤੇ ਸਕੂਲ ਦਾ ਨਾਮ। ਸ਼ੁਰੂ ਕਰਦੇ ਹਾਂ। ਤਰਤੀਬ ਅਨੁਸਾਰ ਸਹੀ ਅੱਖਰ ਤੇ ਗੋਲਾ ਲਾਓ। ਊੜਾ ਖਾਲੀ ਥਾਂ ਈੜੀ ਸੱਸਾ ਹਾਹਾ। ਊੜੇ ਤੋਂ ਬਾਅਦ ਖਾਲੀ ਥਾਂ ਦਿੱਤੀ ਹੋਈ ਆ ਤੇ ਇਹਦੇ ਬਾਅਦ ਕੀ ਆਊ, ਉਸ ਤੇ ਗੋਲਾ ਲਾਉਣਾ। ਇੱਧਰ ਵਿੱਚ ਆਪਾਂ ਨੂੰ ਆਪਸ਼ਨਾਂ ਦਿੱਤੀਆਂ ਗਈਆਂ ਨੇ। ਊੜੇ ਤੋਂ ਬਾਅਦ ਆੜਾ, ਕੱਕਾ ਖੱਖਾ ਗੱਗਾ। ਚਿੜੀ ਨੂੰ ਆਲ੍ਹਣੇ ਤੱਕ ਪਹੁੰਚਾਓ। ਵਰਣਮਾਲਾ ਤਰਤੀਬ ਅਨੁਸਾਰ ਬਿੰਦੂ ਮਿਲਾ ਕੇ ਤਸਵੀਰ ਵਿੱਚ ਰੰਗ ਭਰੋ। ਬੱਚੋ, ਤੁਸੀਂ ਇਹਦੇ ਵਿੱਚ ਰੰਗ ਵੀ ਭਰਨਾ। ਸ਼ਬਦ ਬਣਾਓ। ਤੱਤਾ ਰਾਰਾ ਤਰ ਤੇ ਹਾਹਾ ਲਾਲਾ ਹਾਹਾ ਲੱਲਾ ਹਲ। ਅੱਗੇ ਬੱਚਿਓ ਤੁਸੀਂ ਆਪ ਕਰਿਓ, ਸੁੰਦਰ ਕਰਕੇ ਲਿਖੋ। ਕਣਕ, ਜਿਵੇਂ ਚਰਨ। ਅੱਗੇ ਬੱਚੇ ਤੁਸੀਂ ਆਪ ਲਿਖਿਓ ਸੁੰਦਰ ਕਰਕੇ। ਕਾਰ ਦੀ ਤਸਵੀਰ ਵਿੱਚ ਰੰਗ ਭਰੋ। ਦੇਖੋ, ਜਿਵੇਂ ਕਿ ਆਪਾਂ ਨੂੰ ਇੱਕ ਕਾਰ ਦਿੱਤੀ ਹੋਈ ਆ, ਤੁਸੀਂ ਇਹਦੇ ਵਿੱਚ ਆਪਣਾ ਮਨਪਸੰਦ ਕੋਈ ਵੀ ਰੰਗ ਭਰ ਸਕਦੇ ਹੋ। ਸਹੀ ਜਾਂ ਗਲਤ ਦਾ ਨਿਸ਼ਾਨ ਲਗਾਓ। ਬਿੱਲੀ ਦੇ ਬੱਚੇ ਨੂੰ ਬਲੂੰਗੜਾ ਕਹਿੰਦੇ ਹਨ। ਗਊ ਦੇ ਬੱਚੇ ਨੂੰ ਕਤੂਰਾ ਕਹਿੰਦੇ ਹਨ। ਘੋੜੀ ਦੇ ਬੱਚੇ ਨੂੰ ਵਛੇਰਾ ਕਹਿੰਦੇ ਹਨ। ਕੁੱਤੇ ਦੇ ਬੱਚੇ ਨੂੰ ਮੇਮਣਾ ਕਹਿੰਦੇ ਹਨ। ਭੇਡ ਦੇ ਬੱਚੇ ਨੂੰ ਬੱਚਾ ਕਹਿੰਦੇ ਹਨ। ਬੱਕਰੀ ਦੇ ਬੱਚੇ ਨੂੰ ਮੇਮਣਾ ਕਹਿੰਦੇ ਹਨ। ਮੇਰੇ ਕੋਲ ਇੱਕ ਬਸਤਾ ਹੈ, ਇਸ ਦਾ ਰੰਗ ਹਰਾ ਹੈ। ਇਸ ਦੇ ਦੋ ਜਿੱਪਾਂ ਲੱਗੀਆਂ ਹਨ। ਮੈਂ ਇਸ ਵਿੱਚ ਕਿਤਾਬਾਂ ਪਾਉਂਦਾ ਹਾਂ। ਮੈਂ ਇਸ ਨੂੰ ਹਮੇਸ਼ਾ ਸਾਫ਼ ਰੱਖਦਾ ਹਾਂ। ਇਸ ਦੀ ਕੀਮਤ 300 ਰੁਪਏ ਹੈ। ਉੱਪਰ ਲਿਖਿਆ ਪੈਰਾ ਪੜ੍ਹੋ ਅਤੇ ਪ੍ਰਸ਼ਨਾਂ ਦੇ ਉੱਤਰ ਦਿਓ। ਪਹਿਲਾ ਪ੍ਰਸ਼ਨ, ਬਸਤੇ ਦਾ ਰੰਗ ਕੀ ਹੈ? ਹਰਾ। ਦੋ ਪ੍ਰਸ਼ਨ ਨੇ, ਇਹ ਤੁਸੀਂ ਆਪ ਕਰੋਗੇ ਪੈਰੇ ਵਿੱਚੋਂ ਪੜ੍ਹ ਕੇ।
Trace the teddy bear and colour it brightly. ਬੱਚਿਓ, ਦੇਖੋ, ਤੁਹਾਨੂੰ ਇੱਕ ਟੈਡੀ ਬੀਅਰ ਦਿੱਤਾ ਗਿਆ, ਇਹਦੇ ਵਿੱਚ ਤੁਸੀਂ ਕਲਰ ਕਰਨਾ। Paste the picture. ਮੀ ਮਤਲਬ ਮੈਂ, my mother ਮੇਰੇ ਮਾਤਾ, my father ਮੇਰੇ ਪਿਤਾ, my brother ਮੇਰਾ ਭਰਾ, my sister ਮੇਰੀ ਭੈਣ। Match the letter with picture. C for car, B for ball, D for dog, A for apple. Fill in the blanks. A ਤੋਂ ਬਾਅਦ ਕੀ ਆਉਂਦਾ? B। C ਤੋਂ ਬਾਅਦ D। ਅੱਗੇ ਤੁਸੀਂ ਆਪ ਕਰਿਓ ਬੱਚਿਓ। Colour the odd one out. ਦੇਖੋ, ਜਿਵੇਂ ਕਿ ਇਹਦੇ ਵਿੱਚ ਤਿੰਨ ਵਾਰ L ਦਿੱਤੀ ਹੋਈ ਆ ਤੇ ਇੱਕ ਅਲੱਗ ਦਾ, ਇਹਦੇ ਵਿੱਚ ਤੁਸੀਂ ਕਲਰ ਕਰਨਾ। ਜਿਵੇਂ ਦੇਖੋ, ਇਹਦੇ ਵਿੱਚ T ਆ, ਇਹਦੇ ਵਿੱਚ T colour, ਇਹਦੇ ਵਿੱਚ E ਆ, ਤੁਸੀਂ ਇਹਦੇ ਵਿੱਚ ਕਲਰ ਕਰੋਗੇ। ਆਹ ਦੋ ਤੁਸੀਂ ਆਪ ਕਰਨੇ ਨੇ। Draw the picture for the given letters. ਦੇਖੋ, ਜਿਵੇਂ F ਤੋਂ ਬਾਅਦ G ਆਉਂਦਾ। ਅੱਗੇ ਬੱਚਿਓ, ਇਹ ਆਸਾਨ ਹੀ ਆ। F ਤੋਂ ਬਾਅਦ ਕੀ ਆਉਂਦਾ, T ਤੋਂ ਬਾਅਦ ਕੀ ਆਉਂਦਾ, M ਤੋਂ ਬਾਅਦ, ਇਹ ਤੁਸੀਂ ਆਪ ਕਰੋਗੇ। Write proper sequence of picture. ਦੇਖੋ, ਇੱਕ ਲੜਕੀ ਆ, ਇਹ ਪੌਦਾ ਲਾ ਰਹੀ ਆ। ਪਹਿਲੇ ਨੰਬਰ ਤੇ ਇਹਨੇ ਪੌਦਾ ਲਿਆ ਤੇ ਉਹਦੇ ਵਿੱਚ ਮਿੱਟੀ ਪਾਈ, ਤੇ ਦੂਜੇ ਨੰਬਰ ਤੇ ਇਹਨੇ ਉਹਦੇ ਵਿੱਚ ਬੀ ਪਾਈ, ਤੇ ਤੀਜੇ ਨੰਬਰ ਤੇ ਜਦੋਂ ਉੱਗਿਆ ਥੋੜ੍ਹਾ, ਉਹਦੇ ਵਿੱਚ ਪਾਣੀ ਪਾਇਆ, ਤੇ ਚੌਥੇ ਨੰਬਰ ਤੇ ਫਿਰ ਉਹ ਪੌਦਾ ਉੱਗ ਖੜਿਆ। Match the capital letters with small letters. ਗੁਬਾਰੇ ਗਿਣੋ, ਸੰਖਿਆ ਪਛਾਣੋ ਅਤੇ ਮਿਲਾਨ ਕਰੋ। ਦਿੱਤੇ ਅੰਕ ਅਨੁਸਾਰ ਗਮਲੇ ਵਿੱਚ ਫੁੱਲ ਬਣਾਓ। ਦੇਖੋ, ਜਿਵੇਂ ਇਹਦੇ ਵਿੱਚ ਇੱਕ ਦਿੱਤਾ ਹੋਇਆ, ਆਪਾਂ ਇੱਕ ਬਣਾਵਾਂਗੇ। ਇਹਦੇ ਵਿੱਚ ਦੋ ਬਣਾਤੇ ਤੇ ਇਹਦੇ ਵਿੱਚ ਚਾਰ ਦਿੱਤੇ ਹੋਏ ਨੇ, ਚਾਰ ਬਣਾਤੇ। ਇਹਦੇ ਵਿੱਚ ਪੰਜ ਨੇ, ਆਹ ਦੋ ਤੁਸੀਂ ਆਪ ਬਣਾਉਣੇ ਨੇ। ਸਹੀ ਸੇਬਾਂ ਵਿੱਚ ਰੰਗ ਭਰੋ। ਦੇਖੋ, ਜਿਵੇਂ ਕਿ ਸੇਬ ਦਾ ਰੰਗ ਲਾਲ ਹੁੰਦਾ, ਹਰੇ ਪੱਤੇ, ਤੇ ਤੁਸੀਂ ਇਹਨਾਂ ਵਿੱਚ ਸਹੀ ਸੇਬਾਂ ਵਿੱਚ ਲਾਲ ਰੰਗ ਭਰਨਾ। ਆਪਣੇ ਹੱਥ ਦੀਆਂ ਉਂਗਲਾਂ ਦਿੱਤੇ ਅਨੁਸਾਰ ਮੋੜ ਕੇ ਫਿਰ ਖੜ੍ਹੀਆਂ ਅਤੇ ਮੁੜੀਆਂ ਉਂਗਲਾਂ ਦੀ ਗਿਣਤੀ ਕਰਕੇ ਲਿਖੋ। ਦੇਖੋ, ਖੜ੍ਹੀਆਂ ਪੰਜ ਉਂਗਲਾਂ ਨੇ ਤੇ ਮੁੜੀ ਕੋਈ ਵੀ ਨਹੀਂ ਹੋਈ, ਇਸ ਲਈ ਆਪਾਂ 0 ਲਿਖਾਂਗੇ। ਇਹਦੇ ਵਿੱਚ ਚਾਰ ਉਂਗਲਾਂ ਖੜੀਆਂ ਨੇ ਤੇ ਇੱਕ ਮੁੜੀ ਹੋਈ ਹੈ। ਇਹਦੇ ਵਿੱਚ ਤਿੰਨ ਖੜੀਆਂ ਨੇ, ਦੋ ਮੁੜੀਆਂ ਹੋਈਆਂ ਨੇ। ਅੱਗੇ ਤੁਸੀਂ ਬੱਚਿਓ ਆ ਜਿਹੜੇ ਥੱਲੇ ਨੇ, ਇਹ ਤੁਸੀਂ ਆਪ ਕਰਨੇ ਨੇ। ਪਾਣੀ ਵਿੱਚ ਪੰਜ ਮੱਛੀਆਂ ਸਨ, ਦੋ ਮੱਛੀਆਂ ਹੋਰ ਆ ਗਈਆਂ, ਹੁਣ ਕਿੰਨੀਆਂ ਮੱਛੀਆਂ ਹੋ ਗਈਆਂ? ਦੇਖੋ, ਜਿਵੇਂ ਪਹਿਲਾਂ 2, 4 ਤੇ 5 ਸੀ ਤੇ ਹੁਣ ਆਪਣੇ ਕੋਲ ਦੋ ਮੱਛੀਆਂ ਹੋਰ ਆ ਗਈਆਂ ਤੇ ਹੁਣ ਆਪਣੇ ਕੋਲ ਕਿੰਨੀਆਂ ਹੋ ਜਾਣਗੀਆਂ? 7। 3, 3, 6 ਤੇ 1 7। ਗਿਣੋ ਤੇ ਮਿਲਾਓ। 1, 2, 2। ਅੱਗੇ ਬੱਚੇ ਤੁਸੀਂ ਆਪ ਮਿਲਾਇਓ। 1 ਤੋਂ 20 ਕ੍ਰਮ ਅਨੁਸਾਰ ਬਿੰਦੂ ਮਿਲਾਓ ਅਤੇ ਰੰਗ ਭਰੋ। ਬੱਚਿਓ, ਤੁਸੀਂ ਇਹਦੇ ਵਿੱਚ ਕਲਰ ਵੀ ਕਰਨਾ। ਵੱਧ ਵਸਤੂਆਂ ਤੇ ਸਹੀ ਦਾ ਚਿੰਨ੍ਹ ਅਤੇ ਘੱਟ ਵਸਤੂਆਂ ਤੇ ਗਲਤ ਦਾ ਚਿੰਨ੍ਹ ਲਗਾਓ। ਦੇਖੋ, ਜਿਵੇਂ ਕਿ ਆਪਣੇ ਲਵੇ ਇੱਕ ਲਾਈਨ ਵਿੱਚ ਅੱਠ ਪੱਤੇ ਨੇ ਤੇ 8 8 16 ਤੇ 5 21, ਇਹਦੇ ਵਿੱਚ 21 ਨੇ ਤੇ ਇਹਦੇ ਵਿੱਚ 19। ਇਸ ਲਈ ਆਪਣਾ ਸਹੀ ਹੋਇਆ, ਇਹਦੇ ਵਿੱਚ ਵੱਧ ਨੇ ਤੇ ਇਹਦੇ ਵਿੱਚ ਘੱਟ ਨੇ। ਇਹਦੇ ਵਿੱਚ ਵੀ ਦੇਖੋ, ਇੱਕ ਲਾਈਨ 'ਚ ਤਿੰਨ ਨੇ, ਇਹਦੇ ਵਿੱਚ ਅੱਠ ਨੇ ਤੇ ਇਹਦੇ ਵਿੱਚ ਛੇ ਨੇ। ਇਹ ਆਪਣਾ ਸਹੀ ਆ, ਇਹ ਗਲਤ ਆ। 11 ਤੋਂ 20 ਤੱਕ ਸਿੱਧੀ ਗਿਣਤੀ ਲਿਖੋ। 11 ਬਾਅਦ 12, 13, 14। ਅੱਗੇ ਬੱਚੇ ਤੁਸੀਂ ਆਪ ਲਿਖਿਓ। ਪੁੱਠੀ ਦੇਖੋ, 20 ਤੋਂ ਬਾਅਦ 19, 18, 17, 16। ਅੱਗੇ ਬੱਚੇ ਤੁਸੀਂ ਆਪ ਲਿਖਿਓ। ਬਿਲਕੁਲ ਪਹਿਲਾਂ, ਬਿਲਕੁਲ ਬਾਅਦ ਅਤੇ ਵਿਚਕਾਰ ਵਾਲੀ ਸੰਖਿਆ ਲਿਖੋ। 17 ਤੋਂ ਪਹਿਲਾਂ ਕੀ ਆਉਂਦਾ? 16। 15 ਤੋਂ ਬਾਅਦ 16। 14 ਦੇ ਵਿਚਕਾਰ 15। 19 ਤੋਂ ਪਹਿਲਾਂ 18, 12 ਤੋਂ ਬਾਅਦ 13, 17 ਤੋਂ ਬਾਅਦ 18। ਮਾਨ ਕਾਰਡ ਨਾਲ ਬਣੀ ਸੰਖਿਆ ਲਿਖੋ। 10 ਤੇ 4 14, ਤੇ ਆ ਇੱਕ ਤੁਸੀਂ ਆਪ ਕਰਿਓ। ਆਪਣੇ ਬਸਤੇ ਵਿੱਚ ਹੇਠ ਪਈਆਂ ਵਸਤੂਆਂ ਗਿਣੋ ਅਤੇ ਉਹਨਾਂ ਦੀ ਗਿਣਤੀ ਲਿਖੋ। 1, 2, 3, 4। ਦਿੱਤੀ ਸੰਖਿਆ ਅਨੁਸਾਰ ਗਿਣਤਾਰੇ ਵਿੱਚ ਮੋਤੀ ਪਾਓ। ਦੇਖੋ, ਇਹਦੇ ਵਿੱਚ 0 ਆ ਤੇ ਇਹਦੇ ਵਿੱਚ ਕੋਈ ਵੀ ਮੋਤੀ ਨਹੀਂ ਪਾਵਾਂਗੇ ਕਿਉਂਕਿ ਇੱਥੇ 0 ਆ। ਇਹਦੇ ਵਿੱਚ ਇੱਕ ਮੋਤੀ ਪਾਵਾਂਗੇ, ਇਹਦੇ ਵਿੱਚ ਵੀ ਇੱਕ ਪਾਵਾਂਗੇ ਤੇ ਇਹਦੇ ਵਿੱਚ ਚਾਰ। ਇਹਦੇ ਵਿੱਚ ਨੌ ਮੋਤੀ।
ਇਹਦੇ ਵਿੱਚ ਇੱਕ ਮੋਤੀ। ਸਿੱਧੀ ਪੁੱਠੀ ਗਿਣਤੀ ਲਿਖੋ। 40 ਤੋਂ ਬਾਅਦ 41, 42, 43। ਅੱਗੇ ਬੱਚੇ ਤੁਸੀਂ ਆਪ ਲਿਖਿਓ। ਤੇ ਪੁੱਠੀ 49 ਤੋਂ ਬਾਅਦ 48, 47, 46। ਅੱਗੇ ਬੱਚੇ ਤੁਸੀਂ ਆਪ ਲਿਖਣੀ ਆ। 1 ਤੋਂ 49 ਤੱਕ ਬਿੰਦੂਆਂ ਨੂੰ ਮਿਲਾਓ ਅਤੇ ਰੰਗ ਭਰੋ। ਬੱਚੇ, ਤੁਸੀਂ ਇਹਦੇ ਵਿੱਚ ਰੰਗ ਵੀ ਭਰਨਾ। ਇੱਕੋ ਜਿਹੀਆਂ ਆਕ੍ਰਿਤੀਆਂ ਨੂੰ ਮਿਲਾਓ। ਨਮੂਨਿਆਂ ਦਾ ਅਧਿਐਨ ਕਰੋ ਅਤੇ ਛੱਡੀਆਂ ਹੋਈਆਂ ਸੰਖਿਆਵਾਂ ਨੂੰ ਭਰੋ। ਦੇਖੋ, 1, 2, 3, 4, 4 ਤੋਂ ਬਾਅਦ 5 ਆਉਂਦਾ, ਫਿਰ 6, ਫਿਰ 7, ਫਿਰ 8 ਤੇ 9। 9, ਇਹ ਪੁੱਠੀ। 9, 8, 7, 6, 5, 4, 3, 2, 1, 15। ਇਹ ਬੱਚੋ ਤੁਸੀਂ ਆਪ ਕਰਨਾ, ਤੁਹਾਨੂੰ ਇੱਕ ਕਰਕੇ ਦਿਖਾਤਾ ਤੇ ਅਗਲਾ ਤੁਸੀਂ ਆਪ ਕਰਨਾ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰਾ ਛੁੱਟੀਆਂ ਦਾ ਕੰਮ ਬਣਾਉਣਾ ਵਧੀਆ ਲੱਗਿਆ ਹੋਵੇਗਾ। ਤੁਸੀਂ ਛੁੱਟੀਆਂ ਦਾ ਕੰਮ ਇਸ ਵੀਡੀਓ ਤੋਂ ਦੇਖ ਕੇ ਵੀ ਕਰ ਸਕਦੇ ਹੋ। ਉਮੀਦ ਕਰਦੀ ਹਾਂ ਤੁਹਾਨੂੰ ਮੇਰਾ ਛੁੱਟੀਆਂ ਦਾ ਕੰਮ ਬਣਾਉਣਾ ਵਧੀਆ ਲੱਗਿਆ ਹੋਵੇ। ਧੰਨਵਾਦ ਜੀ।